ਸੋ ਆਪਣੀ ਕਿਰਤ ਕਮਾਈ ਵਿੱਚੋਂ ਨਿਰਸਵਾਰਥ ਸੇਵਾ ਲਈ ਕੀਤਾ ਦਾਨ ਉੱਤਮ ਦਾਨ ਹੈ।
ਕੁਰਸੀ ਤੇ। ਲੈਣਾ।
ਅੱਜ ਸਾਡੇ ਦਰਮਿਆਨ USA ਤੋਂ ਉਚੇਚੇ ਤੌਰ ਤੇ ਪਹੁੰਚੇ ਇੰਜੀਨੀਅਰ ਜਸ਼ਪਾਲ ਸਿੰਘ ਜੀ, ਜਿਹੜੇ ਕਿ ਕਾਫੀ ਦੇਰ ਤੋਂ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਦੇ ਹਮਸਫਰ ਜਿਹੜੇ ਕਿ ਫੌਜ ਦੇ ਵਿੱਚ ਕਰਨਲ ਦੀ ਡਿਊਟੀ ਨਿਭਾ ਰਹੇ ਸਨ। ਇਹ ਪਰਿਵਾਰ ਬੜੀ ਦੇਰ ਤੋਂ ਸਾਡੇ ਨਾਲ ਜੁੜਿਆ ਹੋਇਆ ਤੇ ਜਦੋਂ ਵੀ ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਫਾਈਨੈਂਸ਼ੀਅਲੀ ਜਾਂ ਕਿਸੇ ਕਿਸਮ ਦੀ ਵੀ ਕੋਈ ਲੋੜ ਹੁੰਦੀ ਆ, ਤਾਂ ਇਹ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਂਦੇ ਨੇ। ਤੇ ਮਾਣ ਦੀ ਗੱਲ ਹੈ ਕਿ ਜੀਵਨ ਭਰ ਦੀ ਰਾਸ ਪੂੰਜੀ ਨੂੰ ਸਾਰਥਕ ਕਰਨ ਦਾ ਜਿਹੜਾ ਸਭ ਤੋਂ ਵੱਡਾ ਫੈਸਲਾ ਉਹਨਾਂ ਨੇ ਲਿਆ ਕਿ ਸੁਪਨਿਆਂ ਦੇ ਘਰ ਦੇ ਵਿੱਚ 300 ਕਿਲੋਵਾਟ ਦਾ ਸੋਲਰ ਸਿਸਟਮ, ਜਿਸ ਦੀ ਲਾਗਤ ਕਰੀਬ 1.5 ਕਰੋੜ ਹੈ, ਸਮੁੱਚੀ ਸੇਵਾ ਸੋਢੀ ਸਾਹਿਬ ਨੇ ਨਿਭਾਈ ਹੈ।
ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਪਾਸੀ ਜੀ ਦਾ, ਸਾਡੇ ਸਕੂਲ ਦੀਆਂ ਸੇਵਾਵਾਂ ਜਿੱਥੇ ਨਿਭਾਉਂਦੇ ਨੇ, ਉੱਥੇ ਸਕੂਲ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕਰਨਾ, ਉਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨਾ, ਇਹਨਾਂ ਦੀ ਟੀਮ ਦੇ ਨਾਲ ਰਲ ਕੇ ਇਹ ਹਮੇਸ਼ਾ ਅੱਗੇ ਹੋ ਕੇ ਇਹ ਡਿਊਟੀਆਂ ਨਿਭਾਉਂਦੇ ਨੇ। ਤੇ ਦੂਸਰਾ, ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਉਹ ਯਸ਼ਪਾਲ ਸੋਢੀ ਜੀ ਨੇ। ਉਹਨਾਂ ਦੇ ਨਾਲ ਬੈਠੇ ਰਾਜਾ ਰਾਮ ਜੀ, ਮੇਰੇ ਮਾਤਾ ਸੁਖਦਰਸ਼ਨ ਕੌਰ ਜੀ। ਧੰਨਵਾਦ ਕਰਦਾ ਯਸ਼ਪਾਲ ਸੋਢੀ ਜੀ ਦੇ ਪਰਿਵਾਰ ਦਾ। ਇਹ ਬਹੁਤ ਵੱਡੀ ਗੱਲ ਆ। ਅੱਜ ਆਪਾਂ ਨੂੰ 10 ਸਾਲ ਹੋ ਗਏ ਸੇਵਾ ਕਰਦਿਆਂ, ਲਗਭਗ 10 ਸਾਲਾਂ ਦੇ ਵਿੱਚ ਏਡੀ ਵੱਡੀ ਸੇਵਾ ਕਦੇ ਕਿਸੇ ਨੇ ਵੀ ਕਰੀ ਤਾਂ ਕੀ, ਸੋਚੀ ਵੀ ਨਹੀਂ ਹੋਣੀ। ਤੇ ਅਸੀਂ ਵੀ ਕਦੇ ਸੋਚਿਆ ਨਹੀਂ ਸੀ ਵੀ ਐਡਾ ਵੱਡਾ ਪ੍ਰੋਜੈਕਟ, ਐਡਾ ਵੱਡਾ ਸੋਲਰ ਦਾ ਪਲਾਂਟ ਸੁਪਨਿਆਂ ਦੇ ਘਰ 'ਚ ਲੱਗ ਪਾਊ। ਜਦੋਂ ਬਿਜਲੀ ਦਾ ਬਿੱਲ ਲੱਖਾਂ 'ਚ ਆਉਂਦਾ ਸੀ, ਦੁੱਖ ਤਾਂ ਹੁੰਦਾ ਸੀ, ਸੰਗਤ ਨਾਲ ਵੀ ਸਾਂਝਾ ਕਰਦੇ ਸੀ। ਵੀਡੀਓ 'ਚ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਵੀ ਇਸ ਵਾਰ ਸਾਨੂੰ ਬਿੱਲ ਬਹੁਤ ਆਇਆ, ਵੀ ਤੁਸੀਂ ਸਾਡਾ ਸਾਥ ਦਿਓ, ਤੇ ਭੈਣਾਂ ਭਰਾਵਾਂ ਨੇ ਰਲ ਕੇ ਬਿੱਲ ਦੇ ਦੇਣਾ ਤੇ ਬਿੱਲ ਕਲੀਅਰ ਹੋ ਜਾਣਾ, ਫੇਰ ਅੱਗੇ ਵਧ ਜਾਣਾ। ਪਰ ਉਹ ਗੱਲਾਂ ਕਿਤੇ ਨਾ ਕਿਤੇ USA ਦੇ ਵਿੱਚ ਬੈਠਿਆਂ ਦੇ ਸਰਦਾਰ ਯਸ਼ਪਾਲ ਸੋਢੀ ਜੀ ਦੇ ਮਨ ਦੇ ਵਿੱਚ, ਇਹਨਾਂ ਦੇ ਪਰਿਵਾਰ ਦੇ ਵਿੱਚ ਉਹ ਜ਼ਿਕਰ ਹੁੰਦਾ ਤੇ ਉਹਨਾਂ ਗੱਲਾਂ ਦਾ ਪ੍ਰਭਾਵ ਵੀਡੀਓ ਨੂੰ ਦੇਖ ਕੇ, ਸੁਣ ਕੇ ਸੋਢੀ ਸਾਹਿਬ ਦੇ ਮਨ ਦੇ ਵਿੱਚ ਪਿਆ। ਤਾਂ ਇਹਨਾਂ ਨੇ ਇੱਕ ਦਿਨ ਮੈਨੂੰ ਕਾਲ ਕਰਕੇ, ਗੱਲ ਤਾਂ ਸਾਡੀ ਅਕਸਰ ਹੁੰਦੀ ਰਹਿੰਦੀ ਸੀ, ਕਿਉਂਕਿ ਹਮੇਸ਼ਾ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਸਪੋਰਟ ਕਰਦੇ ਰਹਿੰਦੇ ਸੀ, ਜਦੋਂ ਜਦੋਂ ਵੀ, ਜਿਵੇਂ ਜਿਵੇਂ ਵੀ ਇਹਨਾਂ ਦੇ ਮਨ 'ਚ ਹੁੰਦੀ। ਤਾਂ ਇੱਕ ਦਿਨ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਮੇਰੇ ਕੋਲੇ ਮੇਰੀ ਜ਼ਿੰਦਗੀ ਦੀ ਜਿਹੜੀ ਜਮ੍ਹਾਂ ਪੂੰਜੀ ਆ, ਉਹ ਇੰਡੀਆ ਦੇ ਹਿਸਾਬ ਨਾਲ ਉਹ ਡੇਢ ਆ ਚਾਹੇ ਉਹ 2 ਕਰੋੜ ਆ, ਮੈਂ ਚਾਹੁੰਦਾ ਮਨੁੱਖਤਾ ਦੀ ਸੇਵਾ ਦੇ ਲੇਖੇ ਲੱਗ ਜੇ। ਤਾਂ ਫਿਰ ਕੁਝ ਦਿਨਾਂ ਬਾਅਦ ਇਹਨਾਂ ਨੇ ਕਾਲ ਕੀਤੀ ਵੀ ਮੈਂ ਤੁਹਾਡੀ ਵੀਡੀਓ ਦੇਖੀ, ਸੁਣਿਆ ਵੀ ਤੁਸੀਂ ਸੋਲਰ ਪ੍ਰੋਜੈਕਟ ਦੀ ਗੱਲ ਕਰਦੇ, ਵੀ ਮੇਰਾ ਇੱਕ ਦੋਸਤ ਆ ਬੈਂਗਲੌਰ ਦੇ ਵਿੱਚ, ਅਸੀਂ 60 ਸਾਲ ਪੁਰਾਣੇ ਦੋਸਤ ਆ, ਵੀ ਉਹ ਸੋਲਰ ਐਨਰਜੀ ਤੇ ਕੰਮ ਕਰਦੇ ਨੇ, ਉਹਨਾਂ ਦਾ ਬਿਜ਼ਨਸ ਆ, ਮੈਂ ਉਹਨਾਂ ਨਾਲ ਗੱਲ ਕਰਾਂਗਾ ਵੀ ਕਿੰਨੀ ਕੁ ਡਿਮਾਂਡ ਆ ਤੁਹਾਡੀ। ਚਲੋ ਅਸੀਂ ਜਿੰਨੀ ਕੁ ਸਾਨੂੰ ਨੌਲੇਜ ਸੀ ਅਸੀਂ ਦੱਸਿਆ ਵੀ 100 ਕਿਲੋਵਾਟ 150 ਕਿਲੋਵਾਟ ਦੀ ਆਪਣੀ ਰਿਕੁਆਇਰਮੈਂਟ ਹੋਊਗੀ। ਤਾਂ ਇਹਨਾਂ ਨੇ ਆਪਣੇ ਦੋਸਤ ਨਾਲ ਰਾਜਾ ਰਾਮ ਜੀ ਨਾਲ ਗੱਲ ਕੀਤੀ, ਤਾਂ ਰਾਜਾ ਰਾਮ ਜੀ ਆਪਣੀ ਟੀਮ ਨੂੰ ਲੈ ਕੇ ਆਪਣੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਪਹੁੰਚਦੇ ਆ ਬੈਂਗਲੌਰ ਤੋਂ। ਇੱਥੇ ਆ ਕੇ ਸਾਰਾ ਸਰਵੇ ਕਰਦੇ ਆ ਤੇ ਸਰਵੇ ਕਰਕੇ ਕੋਟੇਸ਼ਨ ਬਣਾਉਂਦੇ ਆ, ਜ਼ਰੂਰਤ ਦਾ ਹਿਸਾਬ ਕਿਤਾਬ ਦੇਖ ਕੇ ਉਹ ਇੱਕ ਨਤੀਜੇ ਤੇ ਪਹੁੰਚਦੇ ਆ ਵੀ ਘੱਟੋ ਘੱਟ 300 ਕਿਲੋਵਾਟ ਦਾ ਪ੍ਰੋਜੈਕਟ ਲੱਗਣਾ ਚਾਹੀਦਾ, ਜਿਹਦੇ ਨਾਲ ਆਪਾਂ ਸੁਪਨਿਆਂ ਦੇ ਘਰ ਵਿੱਚ ਬਿਜਲੀ ਦੀਆਂ ਜ਼ਰੂਰਤਾਂ ਦੇ ਵਿੱਚ ਆਪਾਂ ਬਣਦਾ ਯੋਗਦਾਨ ਪਾ ਸਕਦੇ ਹਾਂ, ਜਿਹਨੂੰ ਕੋਈ 60, 65, 70% ਦੇ ਆਸ-ਪਾਸ ਆਂਕਿਆ ਗਿਆ। ਤਾਂ ਜਿਹਦਾ ਪ੍ਰੋਜੈਕਟ ਬਣ ਕੇ ਜਦੋਂ ਸਾਹਮਣੇ ਆਇਆ ਕੋਟੇਸ਼ਨ ਦੇ ਰੂਪ 'ਚ ਕਰੀਬ 1.5 ਕਰੋੜ ਰੁਪਏ ਦਾ ਖਰਚਾ ਸੀ ਇਹ। ਤੇ ਉਹ 1.5 ਕਰੋੜ ਰੁਪਏ ਨੂੰ ਸੋਢੀ ਸਾਹਿਬ ਨੇ ਉੱਥੋਂ ਇੱਥੇ ਭੇਜਣਾ ਉਹ ਵੀ ਬੜੀ ਮੁਸ਼ਕਲ ਸੀ, ਕਿਉਂਕਿ ਆਪਣੇ ਕੋਲੇ ਅਕਾਊਂਟ ਨਹੀਂ ਸੀ ਜਿਹਦੇ ਵਿੱਚ ਪੈਸੇ ਪਾ ਸਕਣ, ਇਹ ਬਾਹਰੋਂ ਇੰਡੀਆ ਪੈਸੇ ਪਹੁੰਚ ਸਕਣ। ਤਾਂ ਉਹਦੇ ਲਈ ਵੀ ਫਿਰ ਸੋਢੀ ਸਾਹਿਬ ਜੀ ਨੇ ਇੰਤਜ਼ਾਰ ਕੀਤਾ, ਪਹਿਲਾਂ ਕੁਝ ਇੰਤਜ਼ਾਮ ਵੀ ਕੀਤਾ, ਕਿਸੇ ਹੋਰ ਨਾਲ ਗੱਲ ਕੀਤੀ। ਚਲੋ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਜਾਨੂੰ ਆਪਾਂ ਨੂੰ ਪਰਮਿਸ਼ਨ ਮਿਲ ਗਈ FCRA ਖਾਤੇ ਦੀ। ਫਿਰ ਉਹਦੇ ਰਾਹੀਂ ਰਾਜਾ ਰਾਮ ਜੀ ਦੇ ਨਾਲ ਫਿਰ ਰਾਬਤਾ ਹੁੰਦਾ, ਇਹਨਾਂ ਨੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਰਾਜਾ ਰਾਮ ਜੀ ਜਿੱਦਾਂ ਜਿੱਦਾਂ ਸਮਾਨ ਇੱਥੇ ਮੰਗਾਉਂਦੇ ਗਏ, ਉਸੇ ਤਰ੍ਹਾਂ ਇਹਨਾਂ ਦੀਆਂ ਪੇਮੈਂਟਾਂ ਇਹਨਾਂ ਤੱਕ ਜਾਂਦੀਆਂ ਗਈਆਂ, ਜੋ ਕਿ ਅੱਜ ਕੰਮ ਕਰਦਿਆਂ ਕਰਦਿਆਂ ਕਰੀਬ 1.25, 1.25 ਕਰੋੜ ਦੇ ਨੇੜੇ ਅਮਾਉਂਟ ਆ ਜਿਹੜੀ ਉਹਨਾਂ ਤੱਕ ਜਾ ਚੁੱਕੀ ਆ। ਬਾਕੀ ਜਿਹੜੀ ਰਹਿੰਦੀ ਅਮਾਉਂਟ ਆ ਉਹ ਅੱਜ ਜਿਹੜੇ ਬਟਨ ਦੱਬ ਦਿੱਤੇ ਜਾਣੇ ਆ। 150 ਕਿਲੋਵਾਟ ਦਾ ਇਨੋਗ੍ਰੇਸ਼ਨ ਸੋਢੀ ਸਾਹਿਬ ਉੱਥੇ ਆਪਣੇ ਕਰ ਕਮਲਾਂ ਨਾਲ ਕਰਕੇ ਆਏ ਨੇ ਉੱਧਰਲੀ ਬਿਲਡਿੰਗ 'ਚ, ਤੇ 150 ਕਿਲੋਵਾਟ ਦਾ ਇੱਧਰ ਆਪਣੇ ਕੈਂਪ ਵਾਲੇ ਸ਼ੈੱਡ ਤੇ ਲੱਗਿਆ ਵਾ ਸੋਲਰ, ਉਹਦੇ ਤੇ ਹੁਣ ਬਟਨ ਦਬਾਇਆ ਜਾਣਾ ਵਾ। ਅੱਜ ਇਹ 300 ਕਿਲੋਵਾਟ ਸੋਲਰ ਐਨਰਜੀ ਆ ਜਿਹੜੀ ਸੂਰਜ ਦੇ ਨਾਲ ਸਾਨੂੰ ਧੁੱਪ ਦੇ ਨਾਲ ਮਿਲਣੀ ਆ।
ਉਹ ਅੱਜ ਸ਼ੁਰੂ ਹੋ ਜਾਣੀ। ਇਹ ਬਹੁਤ ਵੱਡੀ ਸੁਗਾਤ ਆ ਮਨੁੱਖਤਾ ਦੀ ਸੇਵਾ ਪਰਿਵਾਰ ਲਈ। 25 ਸਾਲ ਦੀ ਇਹਦੀ ਗਰੰਟੀ ਆ, ਉਸ ਤੋਂ ਅੱਗੇ ਵੀ ਇਹਨੂੰ ਐਕਸਟੈਂਡ ਕੀਤਾ ਜਾ ਸਕਦਾ। 25 ਸਾਲਾਂ ਤੱਕ ਇਹ ਇਸ ਐਨਰਜੀ ਦਾ ਆਨੰਦ, ਇਸ ਐਨਰਜੀ ਦਾ ਫਾਇਦਾ ਇਹ ਪਰਿਵਾਰ ਲੈਂਦਾ ਰਹੇਗਾ। ਅਸੀਂ ਰਹਿਣਾ ਜਾਂ ਨਹੀਂ ਰਹਿਣਾ ਇਸ ਦੁਨੀਆ ਤੇ, ਹਰ ਇੱਕ ਬੰਦਾ ਆਇਆ ਤੇ ਹਰ ਇੱਕ ਨੇ ਚਲੇ ਜਾਣਾ। ਵਕਤ ਦੇ ਨਾਲ, ਸਮੇਂ ਦੇ ਨਾਲ ਇਹ ਹਰੇਕ ਦਾ ਇਸ ਦੁਨੀਆ ਤੋਂ ਜਾਣਾ ਤੈਅ ਆ। ਪਰ ਜੋ ਅੱਜ ਇਹ ਕਾਰਜ ਕੀਤਾ ਗਿਆ, ਅੱਜ ਜੋ ਉਪਰਾਲਾ ਸੋਢੀ ਪਰਿਵਾਰ ਵੱਲੋਂ ਕੀਤਾ ਗਿਆ, ਇਸ ਪਰਿਵਾਰ ਵਾਸਤੇ, ਸੁਪਨਿਆਂ ਦੇ ਘਰ ਵਾਸਤੇ ਇੱਕ ਮੀਲ ਪੱਥਰ ਸਾਬਤ ਹੋਇਆ। ਇਹ ਮਾਈਲਸਟੋਨ ਜੋ ਅੱਜ ਇਸ ਪਰਿਵਾਰ ਵੱਲੋਂ ਇਸ ਸੁਪਨਿਆਂ ਦੇ ਘਰ ਨੂੰ ਦਿੱਤਾ ਜਾ ਰਿਹਾ, ਉਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੋਢੀ ਸਾਹਿਬ ਤੁਹਾਡਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਬੱਚਿਆਂ ਦਾ। ਇਹਨਾਂ ਦੇ ਬੇਟੇ ਦੀ ਪਿੱਛੇ ਜਿਹੇ ਮੈਰਿਜ ਹੋਈ ਆ USA 'ਚ, ਉੱਥੇ ਵੀ ਸਾਨੂੰ ਬੁਲਾਇਆ ਸੀ, ਚਲੋ ਕਿਸੇ ਕਾਰਨ ਨਹੀਂ ਜਾ ਹੋਇਆ ਸਾਤੋਂ। ਉਹਨਾਂ ਦਾ ਧੰਨਵਾਦ ਬੱਚਿਆਂ ਦਾ, ਜਿਨ੍ਹਾਂ ਨੇ ਆਪਣੇ ਫਾਦਰ ਸਾਹਿਬ ਨੂੰ ਇਸ ਗੱਲ ਲਈ ਸਪੋਰਟ ਕੀਤੀ ਵੀ ਤੁਸੀਂ ਆਪਣੀ ਜਿਹੜੀ ਤੁਹਾਡੀ ਜ਼ਿੰਦਗੀ ਦੇ ਜਮ੍ਹਾਂ ਪੂੰਜੀ ਪੈਸੇ ਆ ਵੀ ਤੁਸੀਂ ਦਾਨ ਕਰ ਸਕਦੇ। ਜੇ ਮਾਂ ਪਿਓ ਨੂੰ ਬੱਚੇ ਕਹਿਣ ਵੀ ਸਾਨੂੰ ਲੋੜ ਆ ਪਾਪਾ, ਤਾਂ ਮਾਂ ਪਿਓ ਉਹਨਾਂ ਦੀ ਜ਼ਰੂਰਤ ਪੂਰੀ ਕਰੇ। ਪਰ ਉਹਨਾਂ ਨੂੰ ਪੜ੍ਹਾਤਾ ਲਿਖਾਤਾ, ਚੰਗੀਆਂ ਪੋਸਟਾਂ ਤੇ ਆ, ਚੰਗੀ ਵੱਡੀ ਕੰਪਨੀ ਦੇ ਵਿੱਚ ਵੀਰ ਜੀ ਜੌਬ ਕਰਦੇ ਨੇ ਉਹ। ਤੇ ਅੱਜ ਇਹ ਗੱਲ ਦੇਖ ਕੇ, ਸੁਣ ਕੇ ਮੈਨੂੰ ਬੜਾ ਚੰਗਾ ਲੱਗਿਆ ਵੀ ਸੋਢੀ ਸਾਹਿਬ ਜੀ ਦੇ ਬੱਚੇ ਨੇ ਜਿਹੜੇ, ਇਹਨਾਂ ਦਾ ਬੇਟਾ, ਉਹਨਾਂ ਦੇ ਅੱਗੋਂ ਦੋ ਬੱਚੇ ਨੇ, ਸੋਢੀ ਸਾਹਿਬ ਦੇ ਦੋ ਪੋਤਰੇ ਨੇ ਤੇ ਦੋਨੇ ਗੁਰਸਿੱਖ ਨੇ। ਦੋਨਾਂ ਦੇ ਸਿਰਾਂ ਦੇ ਉੱਪਰ ਜੂੜੇ ਕੀਤੇ ਨੇ ਤੇ ਪਟਕਾ ਬੰਨ੍ਹਦੇ ਨੇ। ਤੇ ਉਹਨਾਂ ਦੀ ਮਦਰ ਆ ਜਿਹੜੀ, ਸੋਢੀ ਸਾਹਿਬ ਦੀ ਨੂੰਹ ਆ ਜਿਹੜੀ, ਉਹ ਉੱਥੋਂ ਦੀ ਬੌਰਨ ਆ, ਗੋਰੀ ਆ, ਪਰ ਉਹਨੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਿਆ। ਸੋਢੀ ਸਾਹਿਬ ਦਾ ਸਿਦਕ ਆ ਤੇ ਸੋਢੀ ਸਾਹਿਬ ਦੇ ਪਰਿਵਾਰ ਦੀ ਇਹ ਬੜੀ ਵੱਡੀ ਦੇਣ ਆ ਵੀ ਉਹਨਾਂ ਕੰਟਰੀਆਂ ਦੇ ਵਿੱਚ ਜਿੱਥੇ ਸਾਡੇ ਲੋਕ ਇੱਥੋਂ ਜਾਂਦੇ ਸਾਰ ਹੀ ਬਹਾਨੇ ਦੇ ਨਾਲ ਵਾਲ ਕਟਾ ਦਿੰਦੇ ਆ ਵੀ ਅਸੀਂ ਕੈਨੇਡਾ ਜਾਣਾ ਜੀ, ਉੱਥੇ ਤਾਂ ਵਾਲ ਸਾਂਭਣੇ ਹੀ ਬਹੁਤ ਔਖੇ ਆ। ਇੱਥੋਂ ਵਾਲ ਕਟਾ ਕੇ ਹੀ ਜਾਂਦੇ ਨੇ ਬਹੁਤ ਸਾਰੇ ਲੋਕ ਵੀ ਅਸੀਂ ਅਮਰੀਕਾ ਜਾਣਾ, ਉੱਥੇ ਵਾਲ ਨਹੀਂ ਸਾਂਭੇ ਜਾਣੇ। ਤੇ ਸੋਢੀ ਸਾਹਿਬ, ਮੈਨੂੰ ਵਿਸ਼ਵਾਸ ਨਹੀਂ ਹੋ ਸਕਦਾ ਕਿਸੇ ਤੇ। ਤਾਂ ਫਿਰ ਅੱਜ ਜਦੋਂ ਇਹ ਸਾਰਾ ਕੁਝ ਬਣ ਕੇ ਕੰਪਲੀਟ ਹੋਇਆ, ਇੰਪਲੀਮੈਂਟ ਹੋਇਆ, ਤੇ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ, ਤੇ ਜਦੋਂ ਇਹਨਾਂ ਨੇ ਦੱਸਿਆ ਵੀ 60 ਤੋਂ 70% ਦੇ ਆਸ-ਪਾਸ ਇਹ ਸਾਰੀ ਜਿਹੜੀ ਤੁਹਾਡੇ ਸੁਪਨਿਆਂ ਦੇ ਘਰ ਦੇ ਬਿੱਲ ਦੀ ਹੈ ਜਿਹੜੀ ਸਮੱਸਿਆ ਘਟ ਜੂਗੀ, ਤੇ ਇਹ ਸੁਣ ਕੇ ਬਹੁਤ ਚੰਗਾ ਲੱਗਿਆ। ਤੇ ਮੈਂ ਬਹੁਤ ਧੰਨਵਾਦ ਕਰਦਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ ਜੀ, ਕੋਈ ਭਗਵਾਨ, ਆਪਾਂ ਹਰ ਇੱਕ ਧਰਮਾਂ ਦੇ ਨਾਲ 33 ਕਰੋੜ ਦੇਵੀ ਦੇਵਤਿਆਂ ਦੇ ਦੇਸ਼ 'ਚ ਰਹਿੰਦੇ ਆ, ਪਰ ਇਨਸਾਨਾਂ ਦੇ ਵਿੱਚ ਹੀ ਰੱਬ ਵਸਦਾ ਭਾਈ। ਤੇ ਉਹ ਰੱਬ ਸੋਢੀ ਸਾਹਿਬ ਦੇ ਵਿੱਚ ਵਸਿਆ ਤੇ ਇਹਨਾਂ ਦੇ ਮਨ 'ਚ ਵਸਿਆ ਹੋਇਆ ਰੱਬ ਅੱਜ ਆਪਣੇ ਘਰ ਦੇ ਵਿੱਚ ਬੌੜ ਕੇ ਏਡੀ ਵੱਡੀ ਜ਼ਰੂਰਤ ਆਪਣੀ ਪੂਰੀ ਕਰ ਰਿਹਾ। ਤੇ ਬਹੁਤ ਧੰਨਵਾਦ ਆ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਹਿੱਸਾ ਬਣੇ, ਬਹੁਤ ਬਹੁਤ ਸ਼ੁਕਰੀਆ। ਸੂਰ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਸੂਰ ਸਾਹਿਬ ਜਿਹੜੇ ਵਰੁਣ ਜੀ, ਇਹ ਇੱਥੋਂ ਦੇ ਕੋਆਰਡੀਨੇਟਰ ਨੇ ਜਿਹੜੇ ਪੰਜਾਬ ਤੋਂ ਇਹਨਾਂ ਨੇ ਸਾਰਾ ਇੱਥੇ ਗਰਾਊਂਡ ਤੇ ਰਹਿ ਕੇ ਸਾਰਾ ਕੰਮ ਕੀਤਾ। ਰਾਜਾ ਰਾਮ ਜੀ ਉੱਥੋਂ ਸਪੋਰਟ ਕਰਦੇ ਸੀ, ਇਹਨਾਂ ਨੇ ਇੱਥੇ ਰਹਿ ਕੇ ਗਰਾਊਂਡ ਤੇ ਸੂਰ ਸਾਹਿਬ ਨੇ ਸਾਰਾ ਕੰਮ ਕੀਤਾ। ਤੇ ਬਹੁਤ ਬਹੁਤ ਧੰਨਵਾਦ ਸੂਰ ਸਾਹਿਬ ਤੁਹਾਡਾ ਵੀ। ਤੇ ਹੁਣ ਸਾਡੇ ਮੈਡਮ ਪਰਮਜੀਤ ਕੌਰ ਪਾਸੀ ਜੀ ਨੂੰ ਅਸੀਂ ਫੇਰ ਮਾਈਕ ਦਿੰਨੇ ਆ। ਸ਼ੁਕਰੀਆ ਤੁਹਾਡਾ ਬਹੁਤ ਬਹੁਤ ਭੈਣ ਜੀ। ਆ ਕਰੋ ਗੱਲ ਸੋਢੀ ਸਾਹਿਬ ਦੀ ਨਾਲ, ਕਰੋ ਚਾਰ ਗੱਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਸਾਡੇ ਸਪੈਸ਼ਲ ਸਕੂਲ ਦੇ ਜਿਹੜੇ ਬੱਚੇ ਨੇ, ਉਹਨਾਂ ਨੇ ਸੋਢੀ ਸਾਹਿਬ ਜੀ ਲਈ ਇੱਕ ਛੋਟੀ ਜਿਹੀ ਮੋਮੈਂਟੋ ਬਣਾਇਆ, ਯਾਦਗਾਰੀ ਰੂਪ ਦੇ ਵਿੱਚ ਉਸ ਨੂੰ ਦੇਣਾ ਚਾਹੁੰਦੇ ਨੇ। ਸਾਡੇ ਸਕੂਲ ਦੇ ਸਪੈਸ਼ਲ ਬੱਚੇ ਨੇ ਜੀ, ਜਿਨ੍ਹਾਂ ਨੂੰ ਭਾਵੇਂ ਪੂਰਨ ਤੌਰ ਤੇ ਸੋਝੀ ਨਹੀਂ ਹੈ, ਪਰ ਉਹਨਾਂ ਨੂੰ ਇੰਨਾ ਜ਼ਰੂਰ ਪਤਾ ਕਿ ਜਦੋਂ ਵੀ ਸਾਡਾ ਕੋਈ ਮਹਿਮਾਨ ਆਉਂਦਾ, ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਬੇਟਾ, ਆਪਾਂ ਉਹਨਾਂ ਦੇ ਲਈ ਕੋਈ ਨਾ ਕੋਈ ਯਾਦਗਾਰੀ ਚਿੰਨ੍ਹ ਬਣਾਉਣਾ। ਸੋ ਬੱਚਿਆਂ ਨੇ ਇੱਕ ਟਰੀ ਰੂਪ ਦੇ ਵਿੱਚ ਚਿੰਨ੍ਹ ਬਣਾਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਥੰਬ ਇੰਪ੍ਰੈਸ਼ਨਸ ਲਗਾਏ ਨੇ ਹਰ ਬ੍ਰਾਂਚ ਦੇ ਉੱਤੇ। ਹਰ ਇੱਕ ਬੱਚਾ ਉਸ ਥੰਬ ਇੰਪ੍ਰੈਸ਼ਨ ਦੇ ਨਾਲ ਆਪਣਾ ਨਾਮ ਦੱਸ ਰਿਹਾ ਹੈ। ਸੋ ਸਾਡੀਆਂ ਦੋ ਬੱਚੀਆਂ ਸੋਢੀ ਸਾਹਿਬ ਨੂੰ ਇਹ ਸਨਮਾਨ ਚਿੰਨ੍ਹ ਭੇਟ ਕਰ ਰਹੀਆਂ ਹਨ।
ਜੀ, ਸੇਵਾ ਜਿਹੜੀ ਰੱਬ ਨੇ ਦਿੱਤੀ ਕਰਨ ਦੀ, ਮੇਰੇ ਲੱਗਦਾ ਸਾਰੀ ਜ਼ਿੰਦਗੀ ਦਾ ਮੈਨੂੰ ਇਹ ਗੱਲ ਭੁੱਲੇਗੀ ਨਹੀਂ। ਤੇ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ। ਤੁਸੀਂ ਸਾਰੇ ਭਾਗੀ ਹੋ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਦਾ, ਕਿ ਇਹਨਾਂ ਕਰਕੇ ਮੈਨੂੰ ਹੌਸਲਾ ਆਇਆ। ਜੇ ਮੈਂ ਇਹਨਾਂ ਦਾ ਟੀਵੀ 'ਚ ਨਾ ਦੇਖਦਾ, ਤੇ ਇੱਕ ਪਹਿਲੀ ਵਾਰੀ ਦੇਖਿਆ ਤੇ ਮੈਨੂੰ ਕੁਝ ਜਾਦੂ ਹੋ ਗਿਆ। ਮੈਂ ਕਿਹਾ ਕੁਝ, ਦੂਜੀ ਵਾਰੀ ਦੇਖਿਆ, ਤੀਜੀ ਵਾਰੀ ਦੇਖਿਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਇਹਨਾਂ ਨਾਲ ਫੋਨ ਤੇ ਗੱਲ ਕੀਤੀ। ਉਸ ਤੋਂ ਬਾਅਦ ਜੋ ਮੇਰੇ ਤੇ ਹੋ ਰਿਹਾ, ਜੋ ਮੈਨੂੰ ਖੁਸ਼ੀ ਮਿਲ ਰਹੀ ਹੈ, ਦੁਨੀਆ 'ਚ ਕੋਈ ਚੀਜ਼ ਖੁਸ਼ੀ ਨਹੀਂ ਦੇ ਸਕਦੀ ਸੀ, ਕਿਸੇ ਕਿਸਮ ਦੀ ਚੀਜ਼ ਖੁਸ਼ੀ ਨਹੀਂ ਦੇ ਸਕਦੀ ਸੀ। ਹੁਣ ਮੇਰਾ ਧਿਆਨ ਸਿਰਫ ਇਸ ਸੰਸਥਾ ਵੱਲ ਹੈ ਕਿ ਅਸੀਂ ਲੋਕਾਂ ਨਾਲ ਆਪਸ ਵਿੱਚ ਕਿਸ ਤਰ੍ਹਾਂ ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ। ਸਭ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ, ਮੈਨੂੰ ਜਿਹੜਾ ਮੌਕਾ ਦਿੱਤਾ ਤੁਸੀਂ।
ਇਹ ਸੀ ਸਾਡੇ ਜਸਪਾਲ ਸੋਢੀ ਜੀ। ਕੁਰਸੀਆਂ ਕਰ ਦਿਓ ਅੱਗੇ ਨੂੰ ਬੇਟਾ, ਜਿਨ੍ਹਾਂ ਨੇ ਆਪਣੇ ਜਜ਼ਬਾਤਾਂ ਨਾਲ ਸਾਂਝ ਪਾਈ ਆ। ਇਹ ਉਹ ਜਜ਼ਬਾਤ ਨੇ ਇਹਨਾਂ ਨੂੰ ਜਿਹੜਾ USA ਦੇ ਵਿੱਚ ਬੈਠਿਆਂ ਨੂੰ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਸਾਡੇ ਪਰਿਵਾਰ ਦੀਆਂ ਉਹਨਾਂ ਕੁਝ ਤਸਵੀਰਾਂ ਨੇ, ਉਹਨਾਂ ਕੁਝ ਵੀਡੀਓ ਨੇ ਪ੍ਰਭਾਵਿਤ ਕੀਤਾ, ਇਹਨਾਂ ਦੇ ਮਨ ਤੇ ਅਸਰ ਪਾਇਆ ਤੇ ਉਹ ਸਾਰੀਆਂ ਭਾਵਨਾਵਾਂ ਅੱਜ ਇੱਥੇ ਸੁਪਨਿਆਂ ਦੇ ਘਰ ਤੱਕ ਪਹੁੰਚੀਆਂ। ਟੀਚਰਸ ਨੇ, ਇਹ ਫਿਜ਼ੀਓਥੈਰੇਪੀ ਦੇ ਟੀਚਰਸ ਨੇ, ਫਿਜ਼ੀਓ ਦੇ ਕਿਹੜੇ ਨੇ? ਫਿਜ਼ੀਓ, ਆ ਜਾਓ ਬੇਟਾ, ਇਹ ਫਿਜ਼ੀਓਥੈਰੇਪੀ ਦੇ ਨੇ। ਕੀ ਨਾਮ ਪੁੱਤ ਤੇਰਾ? ਦੱਸ।
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ ਹੈ ਕੁੜੀ ਦਾ ਨਾਂ ਜੀ। ਤੇ ਇਹ ਆ ਜਾਓ ਬੇਟਾ, ਤੁਸੀਂ ਵੀ ਅੱਗੇ ਆਓ। ਇਹ ਐਕਟੀਵਿਟੀ ਦੇ ਨਾ ਤੁਸੀਂ ਬੇਟਾ?
Speech therapy.
Speech therapy, ਜਿਹੜੇ ਬੋਲਦੇ ਨਹੀਂ ਬੱਚੇ, ਗੁੰਗੇ ਬੋਲੇ ਨੇ। ਇਹ ਮਨਦੀਪ ਕੌਰ ਆ ਸਾਡੀ, ਤੇ ਇਹ ਗੁਰਦੀਪ ਭੈਣ ਜੀ ਨੇ। ਇਹਨਾਂ ਦਾ ਬਹੁਤ ਐਕਸਪੀਰੀਅੰਸ ਆ। ਇਹ ਮੰਨ ਲਓ ਜਿਵੇਂ ਕਹਿ ਦਈਏ ਰਾਊਂਡ ਉਹ ਨੇ, ਆਲ ਰਾਊਂਡਰ ਨੇ। ਹਾਂਜੀ, ਇਹ ਆ ਜਾ ਪੁੱਤ ਅੱਗੇ। ਹਰਮਨ, ਹਾਂ, ਕੀ ਕਹਿੰਦੇ ਇਹਨੂੰ? ਮਨਪ੍ਰੀਤ ਨੇ। ਕਿਹੜੇ ਕਾਹਦੀਆਂ ਤੋਂ? ਐਕਟੀਵਿਟੀ। ਇਹ ਬੱਚਿਆਂ ਦੀ ਐਕਟੀਵਿਟੀ ਟੀਚਰ ਆ ਭੈਣ। ਤੇ ਪ੍ਰਿੰਸੀਪਲ ਮੈਡਮ ਤਾਂ ਤੁਸੀਂ ਮਿਲ ਹੀ ਚੁੱਕੇ ਹੋ ਨਾ। ਇਹ ਸਾਡੀ ਟੀਮ ਹੈ ਜੀ। ਤੇ ਇਹ ਆਪਣਾ ਹੈਗਾ ਇਨਵਰਟਰ ਜੀ, ਜਿਹੜਾ ਆਪਾਂ ਜਿਹਦੀ ਸਵਿਚ ਔਨ ਕਰਨੀ ਹੈ ਸੋਢੀ ਸਾਹਿਬ।
ਅੱਛਾ।
ਇਹ 150 ਕਿਲੋ ਵਾਟ ਦਾ ਹੈਗਾ ਜੀ ਇਹ।
ਅੱਛਾ, ਠੀਕ ਹੈ।
ਜੀ, ਜਿਵੇਂ ਆਪਾਂ ਉੱਧਰ ਕੀਤੀ ਹੈ ਸਵਿਚ ਔਨ, ਉਵੇਂ ਹੀ ਇੱਧਰ ਕਰਨੀ ਹੈ ਜੀ। ਅੱਗੇ ਹੋ ਕੇ ਉਹ ਬਟਨ। ਹਾਂ, ਇਹ ਸਾਡੇ ਇੰਜੀਨੀਅਰ ਸਾਹਿਬ ਨੇ ਜੀ। ਹਾਂਜੀ, ਘੁਮਾ ਦਿਓ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉੱਪਰ ਲਾਈਟਾਂ ਆ ਗਈਆਂ ਜੀ, ਹਰੀ ਤੇ ਲਾਲ, ਲਾਲ ਲਾਈਟ, ਤੇ ਇਹ ਔਨ ਹੋ ਗਿਆ ਹੁਣ। ਤੇ ਹੁਣ ਇਹ ਬਿਜਲੀ ਹੈ ਜਿਹੜੀ ਉਹ ਜਨਰੇਟ ਕਰ ਰਿਹਾ। ਇਹ ਸੋਲਰ ਪਲਾਂਟ ਹੈ ਜਿਹੜਾ, ਇਹਦੇ ਰਾਹੀਂ ਇਹ ਬਿਜਲੀ ਬਣਨੀ ਸ਼ੁਰੂ ਹੋ ਚੁੱਕੀ ਆ। ਤੇ ਇਹ ਅੱਜ ਜਸਪਾਲ ਸੋਢੀ ਜੀ ਦੇ ਕਰ ਕਮਲਾਂ ਦੇ ਨਾਲ ਇਹ 300 ਕਿਲੋ ਵਾਟ ਸੋਲਰ ਪਲਾਂਟ ਦੀ ਸ਼ੁਰੂਆਤ ਕੀਤੀ ਗਈ ਹੈ, ਇਨੋਗ੍ਰੇਸ਼ਨ ਕੀਤੀ ਗਈ ਆ। ਇਹਨਾਂ ਨੇ ਆਪਣੇ ਹੱਥਾਂ ਦੇ ਨਾਲ ਅੱਜ ਇਹ ਬਟਨ ਦਬਾ ਕੇ USA ਤੋਂ ਸਪੈਸ਼ਲੀ ਇੱਥੇ ਪਹੁੰਚੇ ਸਾਡੇ ਕੋਲੇ, ਕਿਉਂਕਿ ਸਾਡੀ ਇਹ ਮਨ ਦੀ ਇੱਛਾ ਸੀ ਵੀ ਸੋਢੀ ਸਾਹਿਬ ਆ ਕੇ ਇਹ ਜਿਹੜੇ ਹੈਗੇ ਆ ਚਾਲੂ ਕਰਨ ਇਸ ਪਲਾਂਟ ਨੂੰ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਇਹ ਯੋਗਦਾਨ ਆ, ਇਹਨਾਂ ਦਾ ਬਹੁਤ ਵੱਡਾ ਇਹ ਵਡੱਪਣ ਆ, ਜਿਹੜਾ ਇਹਨਾਂ ਨੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਆ ਕੇ ਆਪਣਾ ਬਣਦਾ ਯੋਗਦਾਨ ਪਾਇਆ। ਬਹੁਤ ਬਹੁਤ ਸ਼ੁਕਰੀਆ ਸੋਢੀ ਸਾਹਿਬ। Thank you, thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।